yeah hey. ਨਾ ਨਾ ਬਣਾ ਕੇ ਬਣਾ ਕੇ ਨਾ ਪੰਜਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹੀ ਦੇ ਉਗੰਤਰ ਸ਼ਹਾਦਤ ਤੋਂ ਬਾਅਦ ਤਾਨ ਤਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਹ ਇੱਕ ਨਮੀ ਫਿੱਟ ਖਾਲਸਾ ਪੰਥ ਦੀ ਮੀਰੀ ਦਾ ਬੀਰੀ ਦੀ ਪਾਈ ਔਰ ਸਤਗੁਰ ਜੀ ਨੇ ਜੰਗਾਂ ਜੋਧਾਂ ਵੀ ਸਾਰੀਆਂ ਲੜੀਆਂ ਤੇ ਸਾਰਿਆਂ ਵਿੱਚ ਸਤਗੁਰ ਜੀ ਨੇ ਫਤਿਹ ਵੀ ਪ੍ਰਾਪਤ ਕੀਤੀ ਇਹ ਜਿਹੜਾ ਅੱਜ ਦਾ ਮਹਾਨ ਨਗਰ ਕੀਰਤਨ ਆ ਤੇ ਕਿਲਾ ਲੋਹੜ ਘੜ ਦੇਖੇ ਜਾ ਕੇ ਦੀ ਸਮਾਪਤੀ ਹੋਣੀ ਜਿੱਥੇ ਸਤਗੁਰਾਂ ਨੇ ਪਹਿਲੀ ਲੜਾਈ ਬਿੱਡੀ ਬਾਅ ਛੱਡ ਕੇ ਤੇ ਦੁਸ਼ਮਣਾਂ ਨੂੰ ਚਣੇ ਵੀ ਚਵਾਏ ਤੇ ਉਸ ਲੜਾਈ ਵਿੱਚ ਖਾਲਸਾ ਪੰਥ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਹਿਲੀ ਪਾਤਸ਼ਾਹੀ ਦੀ ਹਾਸਿਲ ਕੀਤੀ। ਉਹ ਹਰਗੋਬਿੰਦ ਦੀ ਤਰ੍ਹਾਂ ਇਸ ਮਹਾਨ ਪਵਿੱਤਰ ਸਥਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗਾਂਜ ਤੋਂ ਇਹ ਹਰ ਸਾਲ ਨਗਰ ਕੀਰਤਨ ਸ਼ੁਰੂ ਹੁੰਦਾ ਜਿਹੜਾ ਵੱਖ-ਵੱਖ ਮਹੱਲਿਆਂ ਦੇ ਵਿੱਚੇ ਸ਼ਹਿਰ ਦੇ ਵਿੱਚੇ ਹੁੰਦਾ ਹੋਇਆ ਸ਼ਾਮ ਨੂੰ ਜਾ ਕੇ ਇਹਦੀ ਸਮਾਪਤੀ ਹੋਣੀ ਆ ਸੋ ਜਿੰਨੀਆਂ ਵੀ ਸਤਿਗੁਰ ਜੀ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਧਰਤੀ ਤੇ ਪ੍ਰਕਾਸ਼ ਧਾਰਿਆ ਖਾਲਸੇ ਪੰਥ ਨੂੰ ਇੱਕ ਵੱਖਰੀ ਪਹਿਚਾਨ ਵੱਖਰੀ ਇੱਕ ਉਹਦੀ ਅਟਰੀ ਪਹਿਚਾਨ ਹੁਣ ਸਤਿਗੁਰ ਜੀ ਨੇ ਬਾਕੀ ਕੀਤੀ ਜਿਹੜੀ ਹਮੇਸ਼ਾ ਹੀ ਸਰਬੱਤ ਦੇ ਭਲੇ ਲਈ ਹਮੇਸ਼ਾ ਸਰਬੱਤ ਦੇ ਭਲੇ ਵਾਸਤੇ ਯਤਨਸ਼ੀਲ ਰਹਿੰਦੀ ਆ ਤੋ ਮੈਂ ਅੱਜ ਇਸ ਮਹਾਨ ਨਗਰ ਕੀਰਤਨ ਦੀ ਸ਼ਰਮਤਾ ਤੇ ਸਾਰੀ ਸਮੂਹ ਜੀ ਸੰਗਤ ਨੂੰ ਗੁਰਨਾਮ ਕਾ ਨਾਮ ਲੈਦਾ ਮਾਈ ਭਾਈ ਨੂੰ ਬਹੁਤ-ਬਾਕ ਮੁਤਾਇਦਨਾ ਤੇ ਕਾਮਨਾ ਵੀ ਕਰਦਾ ਕਿ ਸਤਗੁਰ ਜੀ ਨੇ ਕੋ ਨਿਜਲੇ ਲੜਾਈਆਂ ਨਹੀਂ ਲੜੀਆਂ ਕੇਵਲ ਜੁਰਮ ਦੇ ਖਿਲਾਫ ਉਹ ਜਿਹੜੇ ਉਸ ਵੇਲੇ ਆਪਣੇ ਆਪ ਨੂੰ ਕਹਾਉਣ ਵਾਲੇ ਰਾਜੇ ਜਿਹੜੇ ਕਹਿੰਦੇ ਸੀ ਸਾਡੀ ਸ਼ਕਤੀ ਵੱਡੀ ਆ ਉਹਨਾਂ ਸਾਰਿਆਂ ਨੂੰ ਵੰਗਾ ਰਿਆ ਨੀਗਾ ਜੰਗਾ ਜੋਧਾਂ ਦੇ ਵਿੱਚ ਜਿੱਤ ਵੀ ਪ੍ਰਾਪਤ ਕੀਤੀ ਇਹੋ ਖਾਲਸੇ 517 ਸਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ WhatsApp ਕੀਤਾ ਸੀ ਕਿ ਹੋਈ ਇਸ ਪਵਿੱਤਰ ਸਥਾਨ ਦੇ ਉੱਤੇ ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਇਹ ਪਵਿੱਤਰ ਸਥਾਨ ਆ ਇਹ ਵੀ ਉਹ ਪਵਿੱਤਰ ਸਥਾਨ ਆ ਕਿ ਸਿੱਖ ਮਰਿਆਦਾ ਦਾ ਲੰਗਰ ਨਹੀਂ ਸੰਦਾ ਸਰੀਰ ਦਾ ਬਲੀਦਾਨ ਦੇ ਦਿੰਦਾ ਸੋ ਸਤਿਗੁਰ ਜੀ ਕਿਰਪਾ ਕਰਨ ਬਹੁਤ-ਬਹੁਤ ਸੰਗਤ ਨੂੰ ਵਧਾਈ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕਮਜਾਲੀ ਬਚਨ ਸਿੰਘ ਬਲੀ ਸ਼੍ਰੀਮਾਨ अमर शहीद बाबा दीप सिंह साहब जी के पावर स्थान ग्रंथ साहब जी महाराज जी की शरद छाया पांच प्यारे हर साल की तरह नगर कीर्तन की हो रही है जो शहर के वक् वक् बाजारों तक होता होम गुरद्वारा किलाखे संपन्न होगा यह नगर कीर्तन धन धन नीति कीर्तन मग गुरु साहब जी महाराज जी ਪੀਰ ਅਲੋਗਰ ਸਾਹਿਬ ਦੀ ਜਿਹੜੀ ਜੰਗ ਹੈ ਇਸ ਨੂੰ ਪਹਿਲੀ ਜੰਗ ਪਹਿਲੀ ਫਤਿਹ ਜਦੋਂ ਸਿੱਖਰ ਸੇਤੋਂ ਪੰਥਾ ਉਹ ਜਾਣਦਾ ਸਤਕਾਰ ਦਿੰਦਾ ਹੈ ਉਹ ਜਿਹੜਾ ਦਿਨ ਹੈ ਉਹ ਪੀਰ ਅਲੋਗਰ ਸਾਹਿਬ ਦੀ ਰੱਖ ਕੱਲ ਨੂੰ ਮਨਾਇਆ ਜਾਣਾ ਕਿਉਂਕਿ ਸਤਗੁਰਾਂ ਨੇ ਧੀਰੇ ਕਾਲ ਤੱਕ ਸਾਹਿਬ ਦੀ ਰਚਨਾ ਕਰਕੇ ਜਿਹੜੀ ਅੰਤ ਪੀਰ ਦੀ ਅੰਦਰੋਂ ਕਰਪਾਣਾ ਧਾਰਨ ਕਰਕੇ ਸਿੱਖਾਂ ਨੂੰ ਅਸ਼ੈਤਰਤਾਰੀ ਹੋਣ ਦੇ ਜਿਹੜੇ ਲੋਕੀ ਹਾਮੀ ਸੀ ਉਹ ਜਾਰੇ ਕਿਤੇ ਸਨ ਔਰ ਜਿਹੜੀ ਸਾਮੈ ਦੀ ਹਕੂਮਤ ਸੀ ਉਹਨੂੰ ਵੀ ਨਹੀਂ ਸਿਪਾਉਂਦਾ ਔਰ ਹਕੂਮਤ ਦੇ ਕੋਲ ਜਾ ਕੇ ਚੋਰੋਰਾ ਨੇ ਚੁਗਲੀ ਲਾਈ ਕਿ ਅੱਜ ਉਹਨਾਂ ਨੇ ਤੁਹਾਡਾ ਬਾਜ ਖੋਇਆ ਹੈ ਕੱਲ ਤੁਹਾਡੇ ਤਾਜ ਨੂੰ ਵੀ ਹੱਥ ਪਾਉਣਗੇ ਔਰ ਸਨਤ ਦੇ ਹਕੂਮਤ ਨੇ ਜੋ ਢਾਈ ਕਿਸ਼ਰੀਆ ਮਸਰਸਾਪੀ ਵੱਲ ਔਰ ਸਰਦੂਰ ਨੇ ਕਿਲਾ ਰੋਗੜਾ ਸਾਹਿਬ ਜੀ ਦੇ ਕੋਲ ਜਾ ਕੇ ਬਣਾ ਕਰਕੇ ਜਿਹੜੀ ਪਹਿਲੀ ਦੰਸ ਸੀ ਉਹ ਲੜੀ ਔਰ ਪਹਿਲੀ ਬੜੀ ਸ਼ਾਨਦਾਰ ਬੱਤੇ ਜੀ ਸੀ ਜੀ ਮਾਲਕਾਨਾ ਤੁਹਾਰ ਕੇ ਸਾਹਿਬ ਜੀ ਨੇ ਜੇ ਤਹਾਸਿਲ ਕੀਤੀ ਜੰਗ ਪਰਦੇ ਕਿਉਂਕਿ ਉਸ ਦਿਹਾੜੇ ਨੂੰ ਅ ਜਲਾਹੋੜ ਸੈਲ ਦੇ ਉੱਤੇ ਬਹੁਤ ਸਰਦਾ ਪੌਜ਼ਕਾਰ ਸਹਿਤ ਮਨਾਇਆ ਜਾਂਦਾ ਸਤਿਗੁਰਾਂ ਦੇ ਪਹਿਲੇ ਜੰਗ ਪਹਿਲੇ ਪੱਤੇ ਦੀਆਂ ਸਮੁੱਚੇ ਕਾਲਸਾ ਪੰਥ ਨੂੰ ਬਹੁਤ ਬਹੁਤ ਵਧਾਈਆਂ ਵੈਗੁਰੂ ਜੀ ਦਾ ਖਾਲਸਾ ਪਰ